ਦੇਖੋ ਜੀ, ਮੱਝ ਦੀ ਪੂਛ ਟੁੱਟ ਗਈ ਸੀ ਤੇ ਡਾਕਟਰ ਸਾਹਿਬ ਬੂਟੇ ਵਾਲੀਆ, ਕਿਉਂਕਿ ਜਿਹੜੀ ਇਹ ਪੂਛ ਤੁਹਾਨੂੰ ਪਹਿਲੋਂ ਤਾਂ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਬਲੱਡ ਹੀ ਇੰਨਾ ਸੀ, ਤਾਂ ਕਰਕੇ, ਕਿਉਂਕਿ ਕਾਪੀਰਾਈਟ ਦੇ ਦਿੰਦੇ ਆ ਮੁੜ ਕੇ ਕੁਝ ਫੇਸਬੁੱਕ ਪੇਜ ਵਾਲੇ। ਤੇ ਵੇਖੋ, ਬਹੁਤ ਤਸੱਲੀ, ਜਿਵੇਂ ਆਪਾਂ ਵੈਲਡਿੰਗ ਲਾ ਦਿੰਦੇ ਆ ਨਾ, ਇਸ ਤਰ੍ਹਾਂ ਬਾਈ ਜੀ ਲੱਗ ਗਈ ਆ ਪੂਛ, ਕਿਉਂਕਿ ਆ ਜਿਹੜੀ ਝੋਟੀ ਨੇ ਕਾ ਫਸਣ ਕਰਕੇ ਮੱਝ ਨੇ ਜ਼ੋਰ ਮਾਰਿਆ, ਕਿਉਂਕਿ ਸਿੰਗਾਂ 'ਚ ਫਸ ਗਈ ਸੀ ਤੇ ਪੂਛ ਬਾਈ ਜੀ ਬਹੁਤ ਲੰਮੀ ਸੀ। ਪਹਿਲਾ ਹਿੱਸਾ ਜਿਹੜਾ ਐਨ ਮੁੱਛ ਵੱਢ ਹੋ ਗਿਆ ਸੀ, ਬਲੱਡ ਐਨ ਕਰਾਂ ਪਤਾ ਨਹੀਂ ਸੀ ਲੱਗਦਾ। ਤੇ ਆ ਵੇਖੋ ਡਾਕਟਰ ਬੂਟੇ ਵਾਲੀਆ ਵੀਰ ਸਾਡਾ ਇਹਨਾਂ ਕੰਮਾਂ ਦੇ ਹਰ ਇੱਕ ਬਾਈ ਜੀ ਸ਼ੁਰੂ ਤੋਂ ਅਸੀਂ ਤਾਂ ਇਸੇ ਡਾਕਟਰ ਤੋਂ ਕੋਈ ਵੀ ਇਲਾਜ ਪਿੰਡ ਦੇ ਵਿੱਚ ਕੋਈ ਵੀ ਜਦੋਂ ਕਿਤੇ ਡੰਗਰ ਤੇ ਸਾਡਾ ਇਹੋ ਹੀ ਵੀਰ ਬੂਟੇ ਵਾਲੀ ਨੂੰ ਸੱਦੀਦਾ ਜਾਂ ਟੀਕੇ ਭਰਾਉਣੇ ਹੋਣ। ਤੇ ਇਹ ਸਾਡੀ ਝੋਟੀ ਆ ਜਿਹੜੀ, ਇਹ ਵੀ ਟੀਕੇ ਦੀ ਆ, ਇਹ ਵੀ ਡਾਕਟਰ ਸਾਹਿਬ ਨੇ ਭਰਿਆ ਸੀ। ਤੇ ਗਾਂ ਇਹਦੇ ਬੱਚੇ ਵੀ, ਤੇ ਇੱਕ ਕੱਲ੍ਹ ਅੱਜ ਮੱਝ ਬਾਈ ਜੀ ਆਪਣੀ ਝੋਟੀ ਪੂਰੀ ਹੋਈ ਆ ਕਿਸੇ ਅਚਾਨਕ। ਤੇ ਆਹ ਕੱਟੀ ਵੀ ਬਾਈ ਜੀ ਉਸੇ ਝੋਟੀ ਦੀ ਆ, ਇਹ ਵੀ ਟੀਕੇ ਦੀ ਆ ਜੀ। ਤੇ ਬਾਕੀ ਇਸ ਕੰਮ ਦੇ ਮਾਹਰ ਆ ਜੀ, ਕਿਤੇ ਵੀ ਲੋੜ ਪੈਂਦੀ ਆ ਤਾਂ ਡਾਕਟਰ ਬੂਟੇ ਵਾਲੀਏ ਦਾ ਤੁਹਾਨੂੰ ਨੰਬਰ ਅਸੀਂ ਦੇ ਦਿੰਦੇ ਆ। ਭਾਊ ਜੀ ਵੱਟ ਕੱਢ ਦਿੰਦਾ, ਐਵੇਂ ਆਖੀ ਜਾਈਏ। ਵੇਖੋ ਆਹ ਪੂਛ ਐਡੇ ਭਿਆਨਕ ਸੀ ਵੀ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ। ਆਹ ਵੇਖੋ ਜਿਹੜਾ ਦੂਸਰਾ ਹਿੱਸਾ ਪੂਛ ਦਾ ਆ ਪਿਆ, ਵੇਖੋ ਕਿੱਡੀ ਲੰਮੀ ਪੂਛ ਸੀ। ਤੇ ਇੱਧਰ ਇੱਕ ਹੋਰ ਪਿਆ ਹੋਣਾ ਬਾਈ ਜੀ, ਆਹ ਦੇਖੋ ਜਿਹੜਾ ਹਨਾ, ਹੁਣ ਤੁਹਾਨੂੰ ਅਸੀਂ ਜ਼ਿਆਦਾ ਆਹ ਦੇਖੋ ਕੀ ਹਾਲਾਤ ਆ ਹਨਾ ਬਣ ਗਏ ਸੀ, ਮੋਛੇ ਵੱਢ ਪੂਛ ਹੋ ਗਈ ਸੀ ਤੇ ਕੰਮ ਖਰਾਬ ਹੋ ਗਿਆ ਸੀ ਜ਼ਿਆਦਾ। ਬਿਲਕੁਲ ਐਂ ਕਰਕੇ ਨਾ ਸਾਰੀ ਮੁੱਛ ਵੱਢ ਹੋ ਗਈ ਸੀ ਇਸ ਤਰ੍ਹਾਂ ਕਰਕੇ ਨਾਲ ਹਨਾ। ਫਿਰ ਇਹਨੂੰ ਕੱਟ ਕੇ ਡਾਕਟਰ ਸਾਹਿਬ ਆਏ, ਟੀਕੇ ਲਾਏ। ਸੂਣ ਵਾਲੀ ਮੱਝ ਸੀ ਵੈਸੇ ਤੇ ਦਿਨ ਵੀ ਪੂਰੇ ਹੋ ਚੁੱਕੇ ਆ, ਬਸ ਇੱਕ ਦੋ ਦਿਨ ਰਹਿ ਗਏ ਸੀਗੇ। ਤੇ ਬਾਕੀ ਡਾਕਟਰ ਸਾਹਿਬ ਨੂੰ ਮੰਨਣਾ ਪਊਗਾ। ਦੇਖੋ ਹਨਾ, ਆਹ ਕੱਟ ਕੇ ਪੂਛ ਡਾਕਟਰ ਸਾਹਿਬ ਨੇ ਤੇ ਐਨ ਕਰਾ ਜਿਵੇਂ ਆਪਾਂ ਵੈਲਡਿੰਗ ਲਾ ਦਿੰਦੇ ਆ ਬਾਈ ਜੀ, ਵੈਲਡਿੰਗ ਵਾਂਗੂ ਜੋੜ ਲਾ ਦਿੱਤਾ ਏ। ਤੇ ਬਹੁਤ ਵਧੀਆ ਡਾਕਟਰ ਸਾਹਿਬ ਆ ਤੇ ਡਾਕਟਰ ਸਾਹਿਬ ਦਾ ਤੁਹਾਨੂੰ ਨੰਬਰ ਦੇ ਦਿਆ ਵੀ ਆਪਣੀ ਮੱਝ ਕੱਟੀ ਟੀਕੇ ਦੀ ਆ, ਵੱਛੀ ਟੀਕੇ ਦੀ ਆ, ਤੇ ਜਿੰਨੀਆਂ ਵੀ ਆ ਬਾਈ ਜੀ ਆਪਣੇ ਟੀਕਾ ਹੀ ਭਰਾਉਂਦੇ ਰਹੇ ਆ। ਤੇ ਡਾਕਟਰ ਸਾਹਿਬ ਦਾ ਤੁਹਾਨੂੰ ਨੰਬਰ ਅਸੀਂ ਜਾਰੀ ਕਰਦੇ ਆ, ਤੇ ਕਿਉਂਕਿ ਦੇਖਿਆ ਨਹੀਂ ਜਾਂਦਾ। ਵੇਖੋ ਕਿੱਡੀ ਸੋਹਣੀ ਪੂਛ ਹੈ ਨਾ, ਕੁਛ ਨਾਲ ਆਹ ਦੇਖੋ ਹੈ ਨਾ, ਤਾਂ ਫਸਣ ਕਰਕੇ ਆ ਟੁੱਟ ਗਈ। ਤੇ ਆ ਪੂਛ ਦਾ ਲਾ ਲਓ ਹਿਸਾਬ ਵੀ ਕਿੱਡੀ ਸੋਹਣੀ ਪੂਛ ਸੀ, ਕਿੱਡੀ ਲੰਮੀ ਸੀ ਹੈ ਨਾ। ਤੇ ਡਾਕਟਰ ਸਾਹਿਬ ਨੇ ਤੁਰੰਤ ਫੋਨ ਲਾਇਆ ਤੇ ਪੰਜ ਦਸ ਮਿੰਟ ਬੜੀ ਦੂਰ ਹੁੰਦੇ ਆ, ਦਸਾਂ ਦੇ ਸੱਤਾਂ ਮਿੰਟਾਂ ਦੇ ਅੰਦਰ ਅੰਦਰ ਡਾਕਟਰ ਸਾਹਿਬ ਪਹੁੰਚ ਗਏ। ਜਦੋਂ ਟੁੱਟੀ ਪੂਛ ਆਉਂਦਿਆਂ ਡਾਕਟਰ ਸਾਹਿਬ ਨੇ ਦਵਾ ਦਵ ਟੀਕੇ ਲਾਏ, ਬਲੱਡ ਰੋਕਿਆ। ਤੇ ਬਾਅਦ ਵਿੱਚ ਬਾਈ ਜੀ ਆ ਵੇਖੋ ਐਨ ਕਰਾ ਪੂਰਾ ਵੈਲਡਿੰਗ, ਜਿਵੇਂ ਆਪਾਂ ਫੈਵੀਕੋਲ ਦਾ ਜੋੜ ਲਾ ਦਿੰਦੇ ਆ ਨਾ, ਇੱਧਰ ਵੇਖੋ ਪੂਰਾ ਕਰਾ ਐਨ ਜੋੜ ਲਾ ਦਿੱਤਾ ਵਾ ਹੈ ਨਾ ਸਭਰਾਵਾਂ ਵਾਲੇ।
ਤੇ ਇਸ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਡਾਕਟਰ ਸਾਹਿਬ ਦਾ ਨੰਬਰ ਵੀ ਤੁਹਾਨੂੰ ਦੱਸ ਦਿਓ, ਉੱਤੇ ਵੀ ਆਪਾਂ ਮੈਂਸ਼ਨ ਕਰ ਦਾਂਗੇ। ਬਾਕੀ ਸਾਡੇ ਡਾਕਟਰ ਸਾਹਿਬ ਜੀ ਬੂਟੇ ਵਾਲੇ, ਤੁਹਾਨੂੰ ਨੰਬਰ ਦਾ। ਡਾਕਟਰ ਸਾਹਿਬ ਜੀ, ਕੀ ਨੰਬਰ ਆ ਜੀ?
ਬਾਈ ਜੀ, ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਅਠੱਤੀ ਜ਼ੀਰੋ ਉਨੱਤੀ ਤੇਈ, ਬਿਆਸੀ ਅੱਠ ਉਨਤਾਲੀ ਡਬਲ ਜ਼ੀਰੋ ਸੱਤ ਸੌ ਤੇਤੀ।
ਬਾ ਵਾਹ ਜੀ ਵਾਹ। ਤੇ ਕੀ ਹਾਲਾਤ ਸੀ ਜਦੋਂ ਆਣ ਕੇ ਦੇਖਿਆ ਤੁਸੀਂ, ਤੁਹਾਨੂੰ ਕਿਵੇਂ ਲੱਗਦਾ ਸੀ ਵੀ ਇਹ?
ਹਾਲਾਤ ਤਾਂ ਬਾਈ ਜੀ ਮੇਰੀਆਂ ਵੀ ਇੱਕ ਵਾਰੀ ਤਾਂ ਲੱਤਾਂ ਕੰਬ ਗਈਆਂ ਵੀ ਉਹਨੂੰ ਕਰਾਂ ਕੀ। ਜਦੋਂ ਹੱਡੀ ਸਾਰੀ ਬਾਹਰ ਨਿਕਲੀ ਸੀ ਪੂਛ ਟੁੱਟਣ ਦੇ ਕਾਰਨ, ਮਾਸ ਸਾਰਾ ਸੀ ਜਿਹੜਾ ਇੰਨਾ ਲਹਿ ਗਿਆ ਨਾ, ਇੰਨਾ ਸਾਰਾ ਗਿੱਠ ਸਾਰਾ ਡੇਢ ਗਿੱਠ, ਉਹ ਹੱਡੀ ਸਾਰੀ ਬਾਹਰ ਆ ਗਈ ਜਦੋਂ।
ਬਿਲਕੁਲ ਜੀ। ਹਾਂਜੀ ਹਾਂਜੀ
ਉਸ ਤੋਂ ਬਾਅਦ ਮੁੜ ਕੇ ਮੇਰੀਆਂ ਤਾਂ ਇੱਕ ਵਾਰੀ ਲੱਤਾਂ ਕੰਬ ਗਈਆਂ, ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਵੇਹਨੇ ਕਰਦੇ ਕੁਛ ਨਾ ਕੁਛ।
ਹਾਂਜੀ।
ਚਲੋ ਹੁਣ ਮਹਾਰਾਜ ਦੀ ਕਿਰਪਾ ਵੀ ਜਿਵੇਂ ਜਿਵੇਂ ਰੱਬ ਨੇ ਕੀਤਾ ਉਵੇਂ ਸਹੀ ਹੋ ਗਿਆ।
ਹਾਂ, ਨਹੀਂ ਤੇ ਵੇਖਣ ਨੂੰ ਦਿਲ ਨਹੀਂ ਸੀ ਕਰਦਾ, ਹੋਰ ਹੀ ਮਨ ਨੂੰ ਬਾਈ ਜੀ ਅਲੱਗ ਤੁਹਾਨੂੰ ਦਿਖਾਈ ਆ ਪੂਛ। ਤੇ ਡਾਕਟਰ ਸਾਹਿਬ ਦਾ ਨੰਬਰ ਭਾਊ ਜੀ ਉੱਤੇ ਆ, ਜਦੋਂ ਮਰਜ਼ੀ ਡਾਕਟਰ ਸਭਰਾਵਾਂ ਦੇ ਨੇੜੇ ਪੈਂਦਾ ਬਾਈ ਜੀ, ਪਾਰਲੇ ਬੂਟੇ ਵਾਲਿਆ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ। ਬਾਕੀ ਸਾਡੇ ਇੱਥੇ ਮਾਝੇ 'ਚ ਡਾਕਟਰ ਸਾਹਿਬ ਬੜੇ ਪੁਰਾਣੇ ਸਮੇਂ ਤੋਂ ਕੰਮ ਕਰ ਰਹੇ ਆ ਤੇ ਮੈਂ ਨਾ ਵੀ ਧੰਨਵਾਦ ਆ ਬਾਈ ਜੀ ਡਾਕਟਰ ਸਾਹਿਬ ਦਾ। ਵੇਖੋ ਕਿਰਾਇਣ ਪੂਛ ਨੂੰ ਜੁਆਇੰਟ ਕਰਾ ਠੋਕ ਕੇ ਲਾ ਦਿੱਤਾ, ਫੈਵੀਕੋਲ ਵਾਂਗੂ ਕਹਿੰਦਾ ਮਜ਼ਬੂਤ ਜੋੜ ਹੈ ਨਾ, ਤੇ ਬਹੁਤ ਸੋਹਣਾ। ਬਾਕੀ ਮੈਂ ਧੰਨਵਾਦ ਕਰਦਾ। ਸੱਤਾਂ ਮਿੰਟਾਂ ਦੇ ਵਿੱਚ ਵਿੱਚ ਬਾਈ ਜੀ ਡਾਕਟਰ ਸਾਹਿਬ, ਦਸ ਮਿੰਟ ਬਹੁਤ ਦੂਰ ਆ, ਸੱਤਾਂ ਮਿੰਟਾਂ ਦੇ ਵਿੱਚ ਵਿੱਚ ਡਾਕਟਰ ਸਾਹਿਬ ਇੱਥੇ ਪਹੁੰਚ ਚੁੱਕੇ ਆ ਜੀ। ਤੇ ਮੈਂ ਇਹਦਾ ਦਿਲੋਂ ਸਲੂਟ ਕਰਦਾ ਇਹੋ ਜਿਹੇ, ਕਿਉਂਕਿ ਡਾਕਟਰ ਸਾਹਿਬ ਕਿਉਂਕਿ ਰੱਬ ਦਾ ਰੂਪ ਆਪਾਂ ਕਹਿ ਦਿੰਦੇ ਆ ਹਨਾ, ਵਾਕਿਆ ਭਾਊ ਜੀ ਡਾਕਟਰ ਰੱਬ ਦਾ ਰੂਪ ਹੁੰਦੇ ਆ। ਤੇ ਜਦੋਂ ਵੇਖਿਆ ਪੂਛ ਨੂੰ ਕਰਾਂ ਜਦੋਂ ਕੱਟੀ ਗਈ ਹਨਾ, ਟੁੱਟ ਗਈ ਪੂਛ ਝੋਟੀ ਦੇ ਸਿੰਗ 'ਚ ਫਸਣ ਕਾਰਨ, ਤੇ ਉਧਰੋਂ ਮੱਝ ਨੇ ਜ਼ੋਰ ਮਾਰਤਾ ਤੇ ਪੂਛ ਗਈ ਟੁੱਟ। ਤੇ ਆਹ ਵੇਖੋ ਬਾਈ ਜੀ ਕੀ ਹਾਲਾਤ ਜਿਹੜੇ ਪੂਛ ਪਈ ਆ। ਤੇ ਬਾਕੀ ਨੰਬਰ ਆਪਾਂ ਜਾਰੀ ਕਰਤਾ ਤੇ ਸੰਪਰਕ ਕਰ ਲਓ। ਤੇ ਪੂਛ ਨੂੰ ਦਾਗ ਕੇ ਆ ਵੇਖੋ ਇਹਦੇ ਉੱਤੇ ਸਰੀਏ ਗਰਮ ਕਰ ਕਰਕੇ ਹਨਾ, ਅੱਗ ਤੇ ਸਰੀਏ ਗਰਮ ਕਰਕੇ ਆ ਬਾਲਣ ਸਾਰਾ ਵੱਢ ਕੇ ਤੇ ਪੂਛ ਨੂੰ ਸੈੱਟ ਕੀਤਾ ਹੈ ਜੀ। ਧੰਨਵਾਦ। ਤੇ ਬੜੀ ਦੁੱਖ ਵਾਲੀ ਗੱਲ ਆ ਜੀ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ। ਇੱਕ ਆਪਣੀ ਅੱਜ ਝੋਟੀ ਪੂਰੀ ਮੱਝ, ਇਸ ਦੀ ਮਾਂ, ਇਸ ਕੱਟੀ ਦੀ ਮਾਂ, ਉਹ ਵੀ ਅੱਜ ਬਾਈ ਜੀ ਪੂਰੀ ਹੋ ਗਈ ਅਚਾਨਕ। ਦੋ ਦਿਨਾਂ ਦੇ ਵਿੱਚ ਵਿੱਚ ਹੀ ਢਿੱਲੀ ਹੋਈ ਤੇ ਦੋ ਦਿਨਾਂ ਦੇ ਵਿੱਚ ਵਿੱਚ ਹੀ ਜਿੰਨੇ ਚਿਰ ਨੂੰ ਡਾਕਟਰ ਸਾਹਿਬ ਨੂੰ ਸਾਨੂੰ ਪਤਾ ਲੱਗਾ ਤੇ ਓਨੇ ਚਿਰ ਨੂੰ ਬਾਈ ਜੀ ਉਹਦਾ ਸਮਾਂ ਆਉਣ ਲੱਗਾ ਸੀ। ਦੋਸਤੋ, ਜਦੋਂ ਆਪਾਂ ਇਹੋ ਜਿਹਾ ਸੀਨ ਦੇਖਦੇ ਹਾਂ ਤਾਂ ਆਪਾਂ ਇੱਕਦਮ ਯਕਦਮ ਡੋਲ ਜਾਂਦੇ ਹਾਂ ਵੀ ਯਾਰ ਇਹਨੂੰ ਕਿਤੇ ਹਨਾ, ਜਿਵੇਂ ਆ ਪੂਛ ਕਿਵੇਂ ਕੱਟੀ ਗਈ ਹਨਾ, ਤੇ ਯਕਦਮ ਬੰਦਾ ਡੋਲ ਜਾਂਦਾ ਵੀ ਪਤਾ ਨਹੀਂ ਯਾਰ ਕੀ ਹੋ ਗਿਆ। ਤੇ ਬਾਕੀ ਘਬਰਾਉਣ ਦੀ ਕੋਈ ਗੱਲ ਨਹੀਂ, ਕਿਤੇ ਨਹੀਂ ਤੁਹਾਨੂੰ ਟੈਨਸ਼ਨ ਜ਼ਿਆਦਾ ਜਾਣ ਦੀ ਵੀ ਜਾਣ ਦੀ ਦੂਰ, ਉਸੇ ਵੇਲੇ ਭਾਊ ਜੀ ਸੰਪਰਕ ਕਰੋ ਡਾਕਟਰ ਸਾਹਿਬ ਨਾਲ। ਤੇ ਡਾਕਟਰ ਸਾਹਿਬ ਸੂਏ ਪਈ ਮੱਝ ਆ ਜਿਵੇਂ ਹਨਾ, ਤੇ ਵੇਖ ਕੇ ਬੰਦਾ ਘਬਰਾ ਜਾਂਦਾ ਵੀ ਮੱਝ ਯਾਰ ਸੂਣ ਵਾਲੀ ਆ ਤੇ ਇਹਨੂੰ ਲੈ ਚੱਲੀਏ ਕੀ ਰਾਂਦਾ। ਤੇ ਬਾਕੀ ਟੈਨਸ਼ਨ ਨਾ ਲਓ ਬਾਈ ਜੀ, ਜਦੋਂ ਇਹੋ ਜਿਹਾ ਸੀਨ ਅਸੀਂ ਦੇਖਿਆ ਸੀ ਨਾ ਤੇ ਬਹੁਤ ਭਿਆਨਕ ਸੀਨ ਸੀ। ਤੇ ਮੈਂ ਨਾ ਧੰਨਵਾਦ ਡਾਕਟਰ ਸਾਹਿਬ ਦਾ, ਟੀਕੇ ਲਾ ਕੇ ਤੇ ਜਿਹੜੀ ਪੂਛ ਦਾ ਐਨ ਆ ਵੇਖੋ ਕਰਾਂ ਕਰ ਦਿੱਤੀ ਓਕੇ। ਸ਼ੇਅਰ ਕਰੋ। ਬਾਕੀ ਡਾਕਟਰ ਸਾਹਿਬ ਦਾ ਨੰਬਰ ਉੱਤੇ ਮੈਂਸ਼ਨ ਕਰ ਦਿੰਨੇ ਆਪਾਂ।
ਹੈਲੋ।
ਜਦੋਂ ਮਰਜ਼ੀ ਡਾਕਟਰ ਬੂਟੇ ਵਾਲੀਏ ਨਾਲ ਸੰਪਰਕ ਕਰ ਸਕਦੇ ਆ ਜੀ।